ਸਾਹਿਬ ਜੀ। ਸ੍ਰੀ ਰਾਗ ਮਹਲਾ ਚੌਥਾ। ਗੁਣ ਗਾਵਾਂ ਗੁਣ ਵਿਥਰਾਂ ਗੁਣ ਬੋਲੀ ਮੇਰੀ ਮਾਏ। ਗੁਰਮੁਖ ਸੱਜਣ ਗੁਣਕਾਰੀਆ, ਮਿਲ ਸੱਜਣ ਹਰ ਗੁਣ ਗਾਏ। ਹੀਰੈ ਹੀਰ ਮਿਲ ਬੇਦਿਆ, ਰੰਗ ਚਲੂਲੇ ਨਾਏ। ਮੇਰੇ ਗੋਬਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ। ਰਹਾਉ। ਮਨ ਰੰਗੋ ਵਡਭਾਗੀ ਹੋ, ਗੁਰ ਤੁਠਾ ਕਰੇ ਪਸਾਉ। ਗੁਰ ਨਾਮ ਦਿਰੜਾਏ ਰੰਗ ਸਿਉ, ਹਉ ਸਤਿਗੁਰ ਕੈ ਬਲ ਜਾਉ। ਬਿਨ ਸਤਿਗੁਰ ਹਰ ਨਾਮ ਨ ਲੱਭਈ, ਲੱਖ ਕੋਟੀ ਕਰਮ ਕਮਾਉ। ਬਿਨ ਭਾਗਾਂ ਸਤਿਗੁਰ ਨਾ ਮਿਲੈ, ਘਰ ਬੈਠਿਆਂ ਨਿਕਟ ਨਿਤ ਪਾਸ। ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈ ਆਸ। ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਮਨਮੁਖ ਲੋਹ ਬੂਡਾ ਬੇੜੀ ਪਾਸ। ਸਤਿਗੁਰ ਬੋਹਿਥ ਹਰ ਨਾਮ ਕਾ, ਕਿਤ ਬਿਧ ਚੜ੍ਹਿਆ ਜਾਏ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਧੰਨ ਧੰਨ ਵਡਭਾਗੀ ਨਾਨਕਾ, ਜਿਨ੍ਹਾਂ ਸਤਿਗੁਰ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟੱਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਜੋ ਲੜੀਵਾਰ ਸਾਂਝੀ ਕਰਦੇ ਆ ਰਹੇ ਹਾਂ। ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਸ਼ਬਦ ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਚੌਥੇ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 40 ਅੰਗ ਤੇ ਸੁਸ਼ੋਭਿਤ ਹੈ। ਗੁਰੂ ਸਾਹਿਬ ਕਿਰਪਾ ਕਰਨ, ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਇੱਕ ਵਾਰ ਗੁਰਫਤਿਹ ਦੀ ਸਾਂਝ ਕਰੀਏ। ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਦੇ ਨੇ।
ਮੇਰੇ ਗੋਬਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ, ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ। ਰਹਾਉ। ਇਸ ਸ਼ਬਦ ਦੇ ਅੰਦਰ ਗੁਰੂ ਸਾਹਿਬਾਂ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਿਤ ਹੋ ਕੇ ਕਿਸ ਤਰ੍ਹਾਂ ਬੇਨਤੀ ਕਰਨੀ ਹੈ, ਨਾਮ ਦੀ ਦਾਤ ਮੰਗਣੀ ਹੈ, ਉਸ ਦੀ ਜਾਂਚ ਦੱਸੀ ਹੈ। ਮੇਰੇ ਗੋਵਿੰਦਾ, ਗੋਵਿੰਦ ਭਾਵ ਅਕਾਲ ਪੁਰਖ ਵਾਹਿਗੁਰੂ। ਐ ਮੇਰੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਜੀਓ, ਮੈਂ ਤੇਰੇ ਗੁਣਾਂ ਨੂੰ ਗਾਵਾਂ, ਭਾਵ ਮੈਂ ਤੇਰੀ ਸਿਫਤ ਸਲਾਹ ਕਰਾਂ, ਜਿਹਦੇ ਨਾਲ ਮੇਰਾ ਮਨ ਤ੍ਰਿਪਤ ਹੋ ਜਾਏ। ਤ੍ਰਿਪਤੀ ਦਾ ਭਾਵ ਹੁੰਦਾ ਰੱਜ ਜਾਣਾ, ਫਿਰ ਹੋਰ ਅੱਗੇ ਤੋਂ ਕੋਈ ਭੁੱਖ ਨਾ ਰਹਿਣੀ, ਕੋਈ ਕਾਮਨਾ ਨਾ ਰਹਿਣੀ, ਮਨ ਤ੍ਰਿਪਤ ਹੋ ਜਾਏ। ਤੇਰੇ ਗੁਣ ਗਾਵਾਂ, ਤੇਰੀ ਸਿਫਤ ਸਲਾਹ ਕਰਾਂ, ਤੇਰੀ ਬਾਣੀ ਗਾਵਾਂ, ਤੇਰੀ ਬਾਣੀ ਸੁਣਾਂ, ਪੜ੍ਹਾਂ, ਤੇਰਾ ਨਾਮ ਜਪਾਂ। ਅੰਤਰ ਪਿਆਸ ਹਰ ਨਾਮ ਕੀ। ਅਸਲ ਦੇ ਵਿੱਚ ਜਦੋਂ ਅੰਦਰੋਂ ਭੁੱਖ ਲੱਗੇ, ਨਾਮ ਦੀ ਭੁੱਖ ਲੱਗੇ, ਤੇ ਫਿਰ ਆਨੰਦ ਆਉਂਦਾ ਹੈ। ਜੇ ਅੰਦਰ ਹਿਰਦਾ ਨਾਮ ਜਪਣ ਨੂੰ ਬੰਦੇ ਦਾ ਮਨ ਨਹੀਂ ਮੰਨਦਾ, ਬਾਣੀ ਪੜ੍ਹਨ ਨੂੰ ਮਨ ਨਹੀਂ ਮੰਨਦਾ, ਤੇ ਉਹ ਜ਼ਬਰਦਸਤੀ ਨਾਮ ਜਪੇ, ਜ਼ਬਰਦਸਤੀ ਬਾਣੀ ਪੜ੍ਹੇ, ਉਹਦਾ ਮਨ ਨਹੀਂ ਲੱਗੇਗਾ ਤੇ ਉਹਨੂੰ ਆਨੰਦ ਵੀ ਨਹੀਂ ਆਏਗਾ, ਤ੍ਰਿਪਤੀ ਵੀ ਨਹੀਂ ਹੋਏਗੀ। ਜਿਸ ਤਰ੍ਹਾਂ ਅਸੀਂ ਖਾਣਾ ਖਾਂਦੇ ਹਾਂ ਤੇ ਜਦੋਂ ਸਾਨੂੰ ਅੰਦਰੋਂ ਭੁੱਖ ਲੱਗੇ ਤੇ ਅਸੀਂ ਫਿਰ ਥੋੜ੍ਹਾ ਵੱਧ ਵੀ ਖਾ ਜਾਂਦੇ ਹਾਂ। ਜੇ ਅੰਦਰੋਂ ਭੁੱਖ ਨਾ ਹੋਵੇ ਤੇ ਸਾਡਾ ਮਨ ਹੀ ਨਹੀਂ ਕਰਦਾ, ਅਸੀਂ ਜਿੰਨਾ ਮਰਜ਼ੀ ਵਧੀਆ ਖਾਣਾ ਹੋਵੇ ਅਸੀਂ ਮੂੰਹ ਮੋੜ ਲੈਂਦੇ, ਕਹਿੰਦੇ ਨਹੀਂ, ਮਨ ਨਹੀਂ ਹੈ। ਤੇ ਫਿਰ ਜਦੋਂ ਭੁੱਖ ਲੱਗਦੀ ਹੀ ਨਹੀਂ ਦੂਸਰੇ ਟਾਈਮ ਦੇਖਦੇ, ਦੂਸਰੇ ਦਿਨ ਦੇਖਦੇ, ਤੀਸਰੇ ਦਿਨ ਦੇਖਦੇ, ਮਨ ਕਰਦਾ ਹੀ ਨਹੀਂ ਕੁਝ ਖਾਣ ਨੂੰ। ਫਿਰ ਉਸ ਵਕਤ ਚਿੰਤਾ ਪੈ ਜਾਂਦੀ ਹੈ ਆਪ ਨੂੰ ਵੀ ਤੇ ਆਪਣੇ ਸੰਬੰਧੀਆਂ ਨੂੰ ਵੀ, ਵੀ ਭੁੱਖ ਨਹੀਂ ਲੱਗਦੀ, ਪਿਆਸ ਨਹੀਂ ਲੱਗਦੀ। ਫਿਰ ਹੁਣ ਕੀ ਕੀਤਾ ਜਾਵੇ? ਹੁਣ ਕਿਸੇ ਵੈਦ ਕੋਲ ਜਾਈਏ, ਵੈਦ ਨੂੰ ਪੁੱਛੀਏ, ਉਹ ਕੋਈ ਦਵਾਈ ਦੇਵੇ ਜਿਹਦੇ ਨਾਲ ਭੁੱਖ ਲੱਗਣ ਲੱਗ ਜਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਦੋਂ ਵੈਦ ਦਵਾਈ ਦਿੰਦਾ ਹੈ, ਫਿਰ ਭੁੱਖ ਲੱਗਦੀ ਹੈ ਤੇ ਫਿਰ ਉਸ ਤੋਂ ਬਾਅਦ ਖਾਣਾ ਖਾਂਦਾ ਹੈ, ਫਿਰ ਤ੍ਰਿਪਤੀ ਹੁੰਦੀ ਹੈ, ਫਿਰ ਸਿਹਤ ਠੀਕ ਰਹਿੰਦੀ। ਇਸੇ ਤਰ੍ਹਾਂ ਜਿਸ ਤਰ੍ਹਾਂ ਤਨ ਦੀ ਭੁੱਖ ਖਾਣਾ ਹੈ, ਜੇ ਨਹੀਂ ਲੱਗਦੀ ਤੇ ਵੈਦ ਹੈ, ਉਹ ਦਵਾਈ ਦੇ ਕੇ ਠੀਕ ਕਰ ਦੇ। ਇਸੇ ਤਰ੍ਹਾਂ ਮਨ ਦੀ ਭੁੱਖ ਨਾਮ ਹੈ। ਜੇ ਨਾਮ ਜਪਣ ਨੂੰ ਮਨ ਨਹੀਂ ਕਰਦਾ, ਸਿਮਰਨ ਕਰਨ ਨੂੰ ਮਨ ਨਹੀਂ ਕਰਦਾ, ਤੇ ਫਿਰ ਗੁਰੂ ਵੈਦ ਕੋਲ ਜਾਣਾ ਹੈ। ਭਾਵ ਗੁਰਬਾਣੀ ਨੂੰ ਫਿਰ ਅਸੀਂ ਵਿਚਾਰਨਾ ਹੈ, ਪੜ੍ਹਨਾ ਹੈ, ਉਹਦੇ ਅਰਥ ਸੁਣਨੇ ਕਰਨੇ ਨੇ, ਤੇ ਫਿਰ ਗੁਰੂ ਆਪਣੀ ਬਾਣੀ ਦੇ ਰਾਹੀਂ ਨਾਮ ਦੇਵੇਗਾ। ਗੁਰੂ ਸਾਹਿਬਾਂ ਨੇ ਬਚਨ ਕਰੇ ਨੇ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਕਿ ਇਸੇ ਤਰ੍ਹਾਂ ਮਾਨਸਿਕ ਰੋਗ ਹੈ, ਉਹਦੇ ਲਈ ਗੁਰੂ, ਸਰੀਰਕ ਰੋਗ ਹੈ, ਉਹਦੇ ਲਈ ਵੈਦ। ਸਤਿਗੁਰੂ ਮਹਾਰਾਜ ਨੇ ਬਚਨ ਕਰੇ ਨੇ, ਕਹਿੰਦੇ ਨੇ, ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ। ਜਿਹਦੇ ਅੰਦਰ ਨਾਮ ਦੀ ਪਿਆਸ ਲੱਗੀ, ਜਿਹਦੇ ਅੰਦਰ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਸੱਚੇ ਨਾਮ ਦੀ ਭੁੱਖ ਲੱਗ ਜਾਏ, ਫਿਰ ਨਾਮ ਜਪਣਾ ਸ਼ੁਰੂ ਕਰ ਦਈਏ ਤੇ ਦੁੱਖ ਕੱਟੇ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਤਰੁੱਠ ਪਵੇ, ਗੁਰੂ ਮਿਹਰਬਾਨ, ਤੁਸ ਦਾ ਮਤਲਬ ਤਰੁੱਠਣਾ, ਮਿਹਰਬਾਨ ਹੋਣਾ, ਖੁਸ਼ ਹੋਣਾ। ਗੁਰੂ ਖੁਸ਼ ਹੋ ਜਾਏ, ਗੁਰੂ ਖੁਸ਼ ਹੋ ਕੇ ਨਾਮ ਦੀ ਦਾਤ ਦੇ ਕੇ ਪਰਮਾਤਮਾ ਦੇ ਨਾਲ ਮਿਲਾ ਦੇਵੇ। ਕਿਸ ਤਰ੍ਹਾਂ? ਗੁਰੂ ਸਾਹਿਬ ਬਚਨ ਕਰਦੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ। ਗੁਣ ਗਾਵਾਂ ਗੁਣ ਵਿਥਰਾ ਗੁਣ ਬੋਲੀ ਮੇਰੀ ਮਾਏ। ਐ ਮੇਰੀ ਮਾਂ, ਮੇਰਾ ਮਨ ਕਰਦਾ ਹੈ ਕਿ ਮੈਂ ਵਾਹਿਗੁਰੂ ਦਾ ਨਾਮ ਜਪਾਂ, ਵਾਹਿਗੁਰੂ ਦੇ ਗੁਣ ਗਾਵਾਂ। ਮੇਰੇ ਅੰਦਰ ਇਹ ਚਾਅ ਹੈ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹ, ਮੇਰੇ ਅੰਦਰ ਇਹ ਚਾਅ ਹੈ।
ਗੁਣ ਬੋਲੀ ਮੇਰੀ ਮਾਇ, ਮੈਂ ਗੁਣ ਗਾਵਾਂ ਗੁਣ ਵਿਥਰਾਂ। ਮੈਂ ਸਿਰਫ ਨਾਮ ਜਪਾਂ ਹੀ ਨਾ, ਸਿਰਫ ਬਾਣੀ ਪੜ੍ਹਾਂ ਹੀ ਨਾ, ਮੈਂ ਨਾਮ ਜਪਾਵਾਂ ਵੀ, ਮੈਂ ਬਾਣੀ ਪੜ੍ਹਾਵਾਂ ਵੀ। ਮੇਰੀ ਇਹ ਇੱਛਾ। ਗੁਰੂ ਸਾਹਿਬ ਕਹਿੰਦੇ ਨੇ ਜਿਹਦੇ ਅੰਦਰ ਇਹ ਲਗਨ ਲੱਗ ਗਈ ਨਾ ਬਾਣੀ ਪੜ੍ਹਾਉਣ ਦੀ, ਪੜ੍ਹਨ ਦੀ, ਨਾਮ ਜਪਣ ਦੀ, ਜਪਾਉਣ ਦੀ, ਗੁਰੂ ਸਾਹਿਬ ਕਹਿੰਦੇ ਨੇ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਗੁਰਮੁਖ ਸੱਜਣ ਗੁਣਕਾਰੀਆ, ਮਿਲ ਸੱਜਣ ਹਰ ਗੁਣ ਗਾਏ। ਭਾਈ ਕੋਈ ਗੁਰਮੁਖ ਸੱਜਣ, ਕੋਈ ਸੰਤ ਜਨ, ਤੇ ਜਿਹਦੇ ਕੋਲ ਗੁਰੂ ਦੇ ਗੁਣ ਹੋਣ, ਵਾਹਿਗੁਰੂ ਦੇ ਗੁਣ ਹੋਣ, ਜਿਹੜਾ ਆਪ ਬਾਣੀ ਨਾਲ ਜੁੜਿਆ ਹੋਵੇ ਤੇ ਸਤਿਗੁਰੂ ਦੇ ਕੋਲ ਲੈ ਜਾਂਦਾ ਹੈ। ਮਿਲ ਸੱਜਣ ਹਰ ਗੁਣ ਗਾਏ। ਕਿਉਂਕਿ ਗੁਰੂ ਸਾਹਿਬਾਂ ਨੇ ਬਚਨ ਕੀਤੇ ਨੇ ਗੁਰ ਪਰਮਾਤਮਾ ਦਾ ਤੇ ਗੁਰਸਿੱਖ ਦਾ, ਇਹਨਾਂ ਦਾ ਕਿਸ ਤਰ੍ਹਾਂ ਦਾ ਸੰਬੰਧ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰਮੁਖ ਗੁਰੂ ਤੱਕ ਲੈ ਕੇ ਜਾਂਦਾ ਹੈ, ਗੁਰੂ ਪਰਮੇਸ਼ਰ ਤੱਕ ਲੈ ਕੇ ਜਾਂਦਾ ਹੈ। ਸਤਿਗੁਰੂ ਨੇ ਬਚਨ ਕੀਤੇ ਨੇ, ਗੁਰੂ ਸਮੁੰਦ ਨਦੀ ਹਰ ਸਿੱਖੀ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਗੁਰੂ ਸਮੁੰਦਰ ਹੈ, ਗੁਰੂ ਦੀ ਸਿੱਖੀ ਨਦੀ ਵਾਂਗ ਹੈ, ਜਿਤ ਨਹਾਤੇ ਕਊਆ ਹੰਸ ਹੋਵੇ। ਗੁਰਸਿੱਖਾਂ ਦੀ ਸੰਗਤ ਕਰਕੇ ਤੇ ਸਤਿਗੁਰੂ ਕਹਿੰਦੇ ਨੇ ਕਾਂ ਬਿਸ਼ਟਾਂ ਵਿੱਚ ਚੁੰਝ ਮਾਰਦਾ ਤੇ ਉਹਦੇ ਜਿਹੜੇ ਕਾਂ ਵਰਗੇ ਕਰਮ ਨੇ ਉਹ ਤਿਆਗ ਕੇ ਹੰਸ ਵਰਗੇ ਪਵਿੱਤਰ ਗੁਣ ਧਾਰਨ ਕਰ ਲੈਂਦਾ ਹੈ। ਇਸ ਲਈ ਸਤਿਗੁਰਾਂ ਨੇ ਬਚਨ ਕੀਤੇ ਨੇ ਕਿ ਵਾਹਿਗੁਰੂ ਜੀ ਉਹ ਗੁਰਸਿੱਖਾਂ ਨੂੰ ਮਿਲਾਓ। ਅਸੀਂ ਅਰਦਾਸ ਵਿੱਚ ਵੀ ਤੇ ਇਹੀ ਕਹਿੰਦੇ ਗੁਰੂ ਸਾਹਿਬਾਂ ਨੂੰ ਹਰ ਰੋਜ਼, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਵਾਹਿਗੁਰੂ ਜੀ ਉਹਨਾਂ ਨਾਲ ਹੀ ਮਿਲਾਓ। ਗੁਰੂ ਸਾਹਿਬ ਕਹਿੰਦੇ ਨੇ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਵਾਹਿਗੁਰੂ ਜੀਓ ਕਿਰਪਾ ਕਰਿਓ, ਗੁਰਸਿੱਖਾਂ ਦੀ ਸੰਗਤ ਦਿਓ ਜਿਹਦੇ ਨਾਲ ਸਾਡਾ ਜੀਵਨ ਵੀ ਬਦਲ ਜਾਵੇ। ਇਸ ਲਈ ਗੁਰੂ ਸਾਹਿਬਾਂ ਨੇ ਬਚਨ ਕਰੇ ਨੇ, ਕਹਿੰਦੇ ਨੇ ਗੁਰਮੁਖ ਸੱਜਣ ਗੁਣਕਾਰੀਆ, ਮਿਲ ਸੱਜਣ ਹਰ ਗੁਣ ਗਾਏ। ਗੁਰਸਿੱਖਾਂ ਤੋਂ, ਗੁਰਮੁਖਾਂ ਤੋਂ ਗੁਰੂ ਤੱਕ ਤੇ ਗੁਰੂ ਤੋਂ ਵਾਹਿਗੁਰੂ ਤੱਕ ਉਹਦੇ ਗੁਣਾਂ ਨਾਲ ਜੁੜਨਾ। ਜਿਸ ਤਰ੍ਹਾਂ ਹੀਰੇ ਹੀਰ ਮਿਲ ਬੇਧਿਆ ਰੰਗ ਚਲੂਲੇ ਨਾਹਿ, ਜਿੱਦਾਂ ਹੀਰੇ ਦੇ ਵਿੱਚ ਹੀਰਾ ਪਰੋਇਆ ਜਾਂਦਾ, ਹੀਰੇ 'ਚ ਹੀਰਾ ਪਰੋਇਆ ਜਾਂਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਭਾਈ, ਤੇ ਜਿਸ ਤਰ੍ਹਾਂ ਗੁਰਸਿੱਖਾਂ ਨੂੰ ਮਿਲ ਕੇ ਗੁਰਸਿੱਖ ਹੋ ਜਾਈਦਾ ਹੈ, ਗੁਰੂ ਤੱਕ ਪਹੁੰਚ ਜਾਈਦਾ ਹੈ। ਤੇ ਕਹਿੰਦੇ ਨੇ ਫਿਰ ਜਦੋਂ ਗੁਰਸਿੱਖਾਂ ਦੀ ਸੰਗਤ ਕਰਦੇ ਆ, ਗੁਰਮੁਖਾਂ ਦੀ ਸੰਗਤ ਕਰਦੇ ਆ, ਗੁਰਮੁਖਾਂ ਨੇ ਇੱਕੋ ਹੀ ਗੱਲ ਕਰਨੀ, ਗੁਰੂ ਦੀ, ਗੁਰੂ ਦੀ ਗੱਲ ਕਰਨੀ। ਜਦੋਂ ਗੁਰੂ ਦੀ ਗੱਲ ਕਰਾਂਗੇ ਇਕੱਠੇ ਹੋ ਕੇ, ਫਿਰ ਰੰਗ ਚਲੂਲੇ ਨਾਏ, ਕਹਿੰਦੇ ਗੂੜ੍ਹਾ ਰੰਗ ਚੜ੍ਹ ਜਾਂਦਾ ਨਾਮ ਦਾ। ਗੁਰਸਿੱਖਾਂ ਦੀ ਸੰਗਤ ਕਰਕੇ ਨਾਮ ਦਾ ਗੂੜ੍ਹਾ ਰੰਗ ਚੜ੍ਹ ਜਾਂਦਾ ਹੈ। ਇਸ ਕਰਕੇ ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ, ਸਤਿਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਮੇਲ ਕਰਾਇਓ, ਤੁਹਾਡੇ ਸਿੱਖਾਂ ਦੇ ਨਾਲ ਸਾਂਝ ਪਵੇ, ਉਹਨਾਂ ਦੇ ਦਰਸ਼ਨ ਹੋਣ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰੀ। ਮਨ ਰੰਗੋ ਵਡਭਾਗੀ ਹੋ, ਗੁਰ ਤੁਠਾ ਕਰੇ ਪਸਾਓ। ਐ ਵੱਡੇ ਭਾਗਾਂ ਵਾਲਿਓ, ਗੁਰੂ ਦੀ ਸੰਗਤ ਨਾ ਛੱਡਿਓ, ਗੁਰੂ ਦੀ ਸੰਗਤ ਵਿੱਚ ਜਾਇਆ ਕਰੋ, ਆਪਣੇ ਮਨ ਨੂੰ ਨਾਮ ਦੇ ਰੰਗ ਵਿੱਚ ਰੰਗ ਲਓ, ਵੱਡੇ ਭਾਗਾਂ ਵਾਲੇ ਹੋਰ ਹੋ ਜਾਓਗੇ। ਕਿਉਂਕਿ ਗੁਰੂ ਨੇ ਜਦੋਂ ਖੁਸ਼ ਹੋ ਜਾਣਾ ਨਾ, ਤੇ ਇਹਦਾ ਹੋਰ ਪਸਾਰਾ ਕਰੇਗਾ ਗੁਰੂ, ਹੋਰ ਨਾਮ ਦੇ ਰੰਗ ਵਿੱਚ ਰੰਗੇਗਾ ਸਾਨੂੰ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਜਿਹਦੇ ਵਿੱਚ ਕੋਈ ਗੁਣ ਨਹੀਂ, ਉਹਨੂੰ ਗੁਰੂ ਦੀ ਸੰਗਤ ਵਿੱਚ ਜਾ ਕੇ ਗੁਣ ਮਿਲ ਜਾਂਦੇ ਨੇ। ਜਿਹੜੇ ਗੁਣਾਂ ਨਾਲ ਭਰਪੂਰ ਨੇ, ਗੁਰੂ ਹੋਰ ਗੁਣ ਦੇ ਦਿੰਦਾ, ਹੋਰ ਗੁਣ ਦੇ ਦਿੰਦਾ। ਗੁਰ ਤੁਠਾ ਕਰੇ ਪਸਾਓ। ਗੁਰ ਨਾਮ ਦ੍ਰਿੜਾਏ ਰੰਗ ਸਿਉ, ਹਉ ਸਤਿਗੁਰ ਕੈ ਬਲ ਜਾਉ। ਗੁਰੂ ਦੀ ਵਡਿਆਈ, ਗੁਰੂ ਨਾਮ ਦਾ ਰੰਗ ਚੜ੍ਹਾਉਂਦਾ। ਕਿੱਦਾਂ ਚੜ੍ਹਾਉਂਦਾ? ਬਾਰ-ਬਾਰ ਦ੍ਰਿੜ ਕਰਾਉਂਦਾ ਹੈ। ਗੁਰੂ ਬਾਰ-ਬਾਰ ਦ੍ਰਿੜ ਕਰਾਉਂਦਾ ਹੈ। ਇਸ ਕਰਕੇ ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦਾ, ਬਾਰਣੈ ਬਲਿਹਾਰਣੈ ਲੱਖ ਵਰੀ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ, ਬਲਿਹਾਰ ਜਾਂਦਾ। ਬਿਨ ਸਤਿਗੁਰ ਹਰ ਨਾਮ ਨਾ ਲੱਭਈ, ਲੱਖ ਕੋਟੀ ਕਰਮ ਕਮਾਓ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਅਸੀਂ ਕਹੀਏ ਕਿ ਸਤਿਗੁਰੂ ਤੋਂ ਬਿਨਾਂ ਇਹ ਖੁਸ਼ੀਆਂ ਹੋ ਜਾਣੀਆਂ, ਇਹ ਬਖਸ਼ਿਸ਼ਾਂ ਹੋ ਜਾਣੀਆਂ, ਨਹੀਂ ਹੋਣੀਆਂ। ਇਹ ਲੱਭਣਾ ਹੀ ਨਹੀਂ ਨਾਮ ਗੁਰੂ ਤੋਂ ਬਿਨਾਂ।
ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਲੱਭੇਗਾ। ਲੱਖਾਂ ਲੋਕ ਕਰੋੜਾਂ ਕਰਮ ਕਰਦੇ ਰਹਿਣ, ਭਾਵੇਂ ਲੱਖਾਂ ਕਰੋੜਾਂ ਕਰਮ ਕਮਾ ਲਈਏ, ਲੱਖਾਂ ਕਰੋੜਾਂ ਅਸੀਂ ਦਾਨ ਪੁੰਨ ਪੂਜਾ ਪਾਠ ਕਰ ਲਈਏ, ਲੇਕਿਨ ਨਾਮ ਨਹੀਂ ਮਿਲਣਾ। ਨਾਮ ਪੂਰੇ ਗੁਰੂ ਤੋਂ ਹੀ ਮਿਲਣਾ। ਬਿਨ ਭਾਗਾਂ ਸਤਿਗੁਰ ਨਾ ਮਿਲੈ। ਸਤਿਗੁਰੂ ਦੀ ਸੰਗਤ ਵੀ ਭਾਗਾਂ ਨਾਲ ਹੀ ਮਿਲਦੀ ਹੈ, ਐਵੇਂ ਨਹੀਂ ਹੁੰਦੀ, ਐਵੇਂ ਨਹੀਂ ਸਤ ਸੰਗਤ ਮਿਲਦੀ, ਵੱਡੇ ਭਾਗਾਂ ਨਾਲ ਮਿਲਦੀ ਹੈ। ਬਿਨ ਭਾਗਾਂ, ਜਿਹਦੇ ਭਾਗਾਂ 'ਚ ਹੈ ਨਹੀਂ, ਸਤਿਗੁਰ ਨਾ ਮਿਲੇ, ਉਹਨੂੰ ਸਤਿਗੁਰੂ ਕਿੱਦਾਂ ਮਿਲ ਜਾਏਗਾ? ਘਰ ਬੈਠਿਆਂ ਨਿਕਟ ਨਿਤ ਪਾਸ। ਜੇਕਰ ਗੁਰੂ ਦੀ ਕਿਰਪਾ ਹੋ ਜਾਏ ਫਿਰ ਮਿਲ ਪੈਂਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਹਿਰਦੇ ਘਰ ਵਿੱਚ ਪਰਮਾਤਮਾ, ਹਰ ਥਾਂ ਪਰਮਾਤਮਾ, ਸਦਾ ਅੰਗ ਸੰਗ ਪਰਮਾਤਮਾ, ਕੋਲ ਹੀ ਹੈ ਨਾ, ਦੂਰ ਨਹੀਂ, ਪਰ ਭਾਗਾਂ ਤੋਂ ਬਿਨਾਂ ਕੋਲ ਹੁੰਦਿਆਂ ਵੀ ਨਹੀਂ ਮਿਲਦਾ। ਹੁਣ ਭਾਈ ਸਾਹਿਬ ਨੇ ਜ਼ਿਕਰ ਕੀਤਾ ਹੈ, ਭਾਈ ਗੁਰਦਾਸ ਜੀ ਨੇ, ਕਹਿੰਦੇ ਨੇ ਗਾਂ ਦੇ ਅਸਥਨਾਂ ਵਿੱਚ ਦੁੱਧ ਹੈ ਤੇ ਬਛੜਾ ਦੂਰ ਹੈ। ਬਛੜਾ ਜਦੋਂ ਛੱਡਿਆ, ਬਛੜਾ ਆਇਆ ਨੇੜੇ ਤੇ ਗਾਂ ਦਾ ਦੁੱਧ ਚੁੰਘਿਆ ਉਹਨੇ ਤੇ ਉਹ ਦੁੱਧ ਪੀ ਕੇ ਚਲਾ ਗਿਆ। ਤੇ ਹੁਣ ਗਾਂ ਦੇ ਥਣਾਂ ਦੇ ਬਿਲਕੁਲ ਨੇੜੇ ਚਿੱਚੜੀਆਂ ਲੱਗੀਆਂ ਨੇ, ਚੱਡੇ ਨੂੰ ਚਿੱਚੜੀਆਂ ਲੱਗੀਆਂ ਨੇ। ਹੁਣ ਚਿੱਚੜੀਆਂ ਕੋਲ ਹੁੰਦਿਆਂ ਹੋਇਆਂ ਵੀ ਉਹ ਦੁੱਧ ਨਹੀਂ ਪੀ ਸਕਦੀਆਂ, ਉਹਨਾਂ ਨੇ ਖੂਨ ਪੀਣਾ ਹੈ। ਇਸ ਕਰਕੇ ਤੇ ਜਿਹੜੇ ਕੋਲ ਨੇੜੇ ਹੁੰਦੇ ਵੀ ਕਈ ਦੂਰ ਹੋ ਜਾਂਦੇ ਨੇ। ਤੇ ਬਹੁਤ ਸਾਰੇ ਉਹਨਾਂ ਨੂੰ ਇਹ ਭਰਮ ਹੁੰਦਾ ਕਿ ਅਸੀਂ ਤਾਂ ਬਹੁਤ ਨੇੜੇ ਹਾਂ, ਅਸੀਂ ਬੜੇ ਚੰਗੇ ਹਾਂ। ਤੇ ਇਹੋ ਜਿਹੇ ਲੋਕ ਨੇ ਤੇ ਜਿਹੜੇ ਨੇੜੇ ਹੁੰਦਿਆਂ ਵੀ ਦੂਰ ਨੇ, ਇਹੋ ਜਿਹੇ ਨੇ ਜਿਹੜੇ ਦੂਰ ਹੁੰਦਿਆਂ ਵੀ ਨੇੜੇ ਨੇ। ਇਸ ਲਈ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਅੰਤਰ ਅਗਿਆਨ ਦੁੱਖ ਭਰਮ ਹੈ, ਵਿੱਚ ਪੜਦਾ ਦੂਰ ਪਈ ਆਸ। ਨੇੜੇ ਹੁੰਦਿਆਂ ਵੀ ਦੂਰ ਕਿਉਂ ਹੈ? ਕਿਉਂਕਿ ਅੰਦਰ ਹਿਰਦੇ ਵਿੱਚ ਅਗਿਆਨਤਾ ਦਾ ਪੜਦਾ ਹੈ।
ਪੜਦਾ ਹੈ, ਪੜਦਾ ਹੈ ਅਗਿਆਨਤਾ ਦਾ, ਜਿਹਦੇ ਕਰਕੇ ਨਹੀਂ ਮਿਲਦਾ, ਨਹੀਂ ਦਿਖਦਾ। ਪਰਮਾਤਮਾ ਕਿੱਥੇ ਹੈ? ਵਸੀ ਰੱਬ ਹਿਆਲੀਏ। ਕਿੱਥੇ ਹੈ? ਹਿਰਦੇ ਵਿੱਚ। ਮਿਲਦਾ ਨਹੀਂ। ਕਿਉਂ? ਕਿਉਂਕਿ ਅਗਿਆਨਤਾ ਦਾ ਹਨੇਰਾ ਹੈ, ਭਰਮ ਹੈ, ਉਸ ਪੜਦੇ ਦੇ ਕਾਰਨ ਨਹੀਂ ਮਿਲਦਾ। ਤੇ ਜਿਹਨੂੰ ਕਹਿੰਦੇ ਨੇ ਪੜਦਾ ਕਿੰਨਾ ਕੁ ਮੋਟਾ ਹੈ ਜਾਂ ਕਿੰਨਾ ਕੁ ਬਰੀਕ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਦਾਹਰਨ ਦਿੱਤੀ ਹੈ, ਕਹਿੰਦੇ ਭੰਬੀਰੀ ਦੇ ਖੰਭਾਂ ਜਿੰਨਾ, ਭੰਬੀਰੀ ਦਾ ਖੰਭ ਹੈ ਨਾ, ਓਨਾ ਬਰੀਕ ਪੜਦਾ ਹੈ। ਤੇ ਆਮ ਕਰਕੇ ਬੱਚੇ ਤਿਤਲੀਆਂ ਫੜਦੇ ਨੇ, ਤੇ ਜਦੋਂ ਤਿਤਲੀਆਂ ਫੜਦੇ ਨੇ ਨਾ, ਤੇ ਉਹ ਆਪਣੇ ਅੰਗੂਠੇ ਤੇ ਉਂਗਲ ਦੇ ਨਾਲ ਦੌੜ ਕੇ ਤਿਤਲੀ ਜਦੋਂ ਬਹਿੰਦੀ ਨਾ ਫੁੱਲ ਤੇ, ਉਹਨੂੰ ਪਕੜ ਲੈਂਦੇ। ਜਦੋਂ ਪਕੜੇ ਤੇ ਤਿਤਲੀ ਹੱਥੋਂ ਨਿਕਲ ਗਈ ਕਿਉਂਕਿ ਉਹਦੇ ਜਿਹੜੇ ਖੰਭ ਸੀ ਉਹ ਹੱਥਾਂ 'ਚ ਹੀ ਭੁਰ ਗਏ, ਉਹ ਉਂਗਲਾਂ 'ਚ ਹੀ ਭੁਰ ਗਏ, ਤੇ ਬਹੁਤ ਬਰੀਕ ਹੁੰਦੇ ਨੇ। ਤੇ ਇਸ ਤਰ੍ਹਾਂ ਦਾ ਸਮਝ ਲਓ ਵੀ ਇੰਨਾ ਕੁ ਬਰੀਕ ਪੜਦਾ ਹੈ, ਜਿਹਦੇ ਕਰਕੇ ਅਸੀਂ ਪਰਮਾਤਮਾ ਤੋਂ ਦੂਰ ਹਾਂ। ਹੈ ਨੇੜੇ, ਪਰ ਪੜਦੇ ਕਾਰਨ ਦੂਰ ਜਾਪਦਾ। ਤੇ ਫਿਰ ਇਹ ਪੜਦਾ ਦੂਰ ਕਿਹਨੇ ਕਰਨਾ ਹੈ? ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਮਨਮੁਖ ਲੋਹ ਬੂਡਾ ਬੇੜੀ ਪਾਸ। ਇਹ ਪੜਦਾ ਜਿਹੜਾ ਕਿਹਨੇ ਦੂਰ ਕਰਨਾ? ਸਤਿਗੁਰੂ ਨੇ। ਤੇ ਸਤਿਗੁਰੂ ਨੇ ਇਹ ਪੜਦਾ ਦੂਰ ਕਰਕੇ ਤੇ ਸਾਨੂੰ ਇਸ ਤਰ੍ਹਾਂ ਬਦਲ ਦੇਣਾ, ਜਿਸ ਤਰ੍ਹਾਂ ਇੱਕ ਮਨੂਰ, ਜਿਹੜਾ ਲੋਹਾ ਮਨੂਰ ਹੈ, ਤੇ ਉਹ ਸੜਿਆ ਹੋਇਆ ਲੋਹਾ, ਕਹਿੰਦੇ ਨੇ ਜੇ ਉਹ ਪਾਰਸ ਨਾਲ ਛੂਹ ਜਾਵੇ, ਪਾਰਸ ਨਾਲ ਛੂਹ ਜਾਵੇ ਨਾ, ਤੇ ਉਹ ਸੋਨਾ ਬਣ ਜਾਂਦਾ ਹੈ। ਤੇ ਜੇ ਕਹਿੰਦੇ ਨੇ ਸਤਿਗੁਰੂ ਪਾਰਸ ਨਾਲ ਮਨੁੱਖੀ ਮਨੂਰ ਮਨ ਛੂਹ ਜਾਵੇ, ਉਹ ਸੋਨਾ ਬਣ ਜਾਂਦਾ ਹੈ। ਮਨਮੁਖ ਜਿਹੜਾ ਹੈ ਤੇ ਉਹ ਜਿਹੜਾ ਨਹੀਂ ਗੁਰੂ ਕੋਲ ਜਾਂਦਾ, ਗੁਰੂ ਪਾਰਸ ਕੋਲ ਨਹੀਂ ਜਾਂਦਾ, ਤੇ ਉਹ ਕੋਲ ਹੁੰਦਿਆਂ ਹੋਇਆਂ ਵੀ ਮਨੂਰ ਬਣਿਆ ਰਹਿੰਦਾ, ਮਨੂਰ ਬਣਿਆ ਰਹਿੰਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤੇ ਉਹ ਲੋਹਾ ਹੀ ਰਹਿੰਦਾ ਸਾਰੀ ਉਮਰ, ਤੇ ਬੇੜੀ ਦੇ ਕੋਲ ਹੁੰਦਾ ਹੋਇਆ ਵੀ ਉਹ ਤਰ ਨਹੀਂ ਸਕਿਆ। ਮਨਮੁਖ ਲੋਹ ਬੂਡਾ ਬੇੜੀ ਪਾਸ। ਤੇ ਉਹਦੇ ਵਰਗਾ ਅਭਾਗਾ ਕਿਹੜਾ ਹੋਵੇਗਾ ਜਿਹਦੇ ਬੇੜੀ ਸਾਹਮਣੇ ਹੋਵੇ ਤੇ ਫਿਰ ਵੀ ਉਹ ਡੁੱਬ ਮਰੇ।
ਹੁਣ ਬੇੜੀ ਕੋਲ ਹੈ, ਉਹ ਕਹਿੰਦਾ ਨਾ ਮੈਂ ਤਾਂ ਇੱਦਾਂ ਹੀ ਤਰ ਕੇ ਲੰਘ ਜਾਣਾ, ਡੁੱਬ ਜਾਏਗਾ, ਕਿਉਂਕਿ ਸਮੁੰਦਰ ਲੰਘਣਾ ਹੈ, ਕੋਈ ਨਦੀ ਨਾਲਾ ਨਹੀਂ ਜਿਹੜਾ ਤੈਰ ਕੇ ਲੰਘ ਜਾਏਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰੂ ਬੇੜੀ ਕੋਲ ਹੈ, ਉਹਦੇ 'ਚ ਬਹਿਣਾ ਨਹੀਂ ਚਾਹੁੰਦਾ। ਆਪਣੇ ਕਰਮ ਧਰਮ ਕਰਕੇ ਕਹਿੰਦਾ ਕਿ ਮੈਂ ਤਾਂ ਕਰਮਾਂ ਧਰਮਾਂ ਦੇ ਸਹਾਰੇ ਇਸੇ ਤਰ੍ਹਾਂ ਪਾਰ ਹੋ ਜਾਣਾ, ਨਹੀਂ ਹੋ ਸਕਦਾ। ਗੁਰੂ ਬੇੜੀ, ਗੁਰੂ ਬੇੜੀ ਹੈ ਤੇ ਗੁਰੂ ਬੇੜੀ ਨੇ ਤਾਰਨਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਮਨਮੁਖ ਨਹੀਂ ਤਰ ਸਕਦਾ, ਮਨਮੁਖ ਸੋਨਾ ਨਹੀਂ ਹੋ ਸਕਦਾ। ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਬਿਧ ਚੜ੍ਹਿਆ ਜਾਏ। ਹੁਣ ਗੁਰੂ ਵਾਹਿਗੁਰੂ ਦੇ ਨਾਮ ਦਾ ਬਹੁਤ ਵੱਡਾ ਬੇੜਾ ਹੈ। ਹੁਣ ਦੇਖ ਨਾ, ਸਮੁੰਦਰ 'ਚ ਕਈ ਪਿੰਡਾਂ ਜਿੱਡੇ ਜਿੱਡੇ ਬੇੜੇ ਨੇ, ਉਹਨਾਂ ਦੇ ਵਿੱਚ ਆ ਸਾਡੇ ਪਿੰਡਾਂ ਦੇ ਪਿੰਡ ਸਮਾ ਜਾਣ, ਏਡੇ ਵੱਡੇ ਵੱਡੇ ਬੇੜੇ ਨੇ। ਕਹਿੰਦੇ ਨੇ ਭਾਈ ਤੇ ਸਤਿਗੁਰ ਬੋਹਿਥ ਹਰ ਨਾਮ ਹੈ, ਤੇ ਬੇੜੇ ਵਿੱਚ ਕਿੱਦਾਂ ਚੜ੍ਹਨਾ ਹੈ, ਕਿਤ ਵਿਧ ਚੜ੍ਹਿਆ ਜਾਏ। ਗੁਰੂ ਹਰ ਨਾਮ ਦਾ ਜਹਾਜ਼ ਹੈ। ਆਮ ਕਰਕੇ ਪਿਛਲੇ ਸਮਿਆਂ ਦੇ ਅੰਦਰ ਤੇ ਜਦੋਂ ਗੁਰਮਤਿ ਦਾ ਪ੍ਰਚਾਰ ਬਹੁਤ ਸੀਮਤ ਹੁੰਦਾ ਸੀ, ਸਾਧਨ ਨਹੀਂ ਸਨ ਇੰਨੇ, ਤੇ ਉਸ ਵਕਤ ਆਮ ਕਰਕੇ ਲੋਕਾਂ ਨੂੰ ਘੱਟ ਪਤਾ ਹੁੰਦਾ ਸੀ, ਕੱਚੀਆਂ ਧਾਰਨਾ ਕਈ ਵਾਰੀ ਆਮ ਕਰਕੇ ਜਿਨ੍ਹਾਂ ਦੀ ਗੁਰਦੁਆਰਿਆਂ ਤੱਕ ਪਹੁੰਚ ਨਹੀਂ ਸੀ ਹੁੰਦੀ, ਜਾਤ ਪਾਤ ਦਾ ਬੋਲਬਾਲਾ ਸੀ। ਤੇ ਉਸ ਵਕਤ ਆਮ ਕਰਕੇ ਇੱਕ ਪੁਰਾਣੇ ਬਜ਼ੁਰਗ ਇਹ ਧਾਰਨਾ ਪੜ੍ਹਦੇ ਹੁੰਦੇ ਸਨ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਲੋਕੋ ਪਾਰ ਲੰਘੀਏ। ਉਹ ਕਿਹੜਾ ਜਹਾਜ਼ ਹੈ? ਹਰ ਨਾਮ ਕਾ। ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਵਿਧ ਚੜ੍ਹਿਆ ਜਾਏ, ਤਰੀਕਾ ਦੱਸੋ ਕਿਹੜਾ ਹੈ? ਕਿਹਨੂੰ ਪੁੱਛਣਾ? ਗੁਰੂ ਨੂੰ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਸਤਿਗੁਰੂ ਨੇ ਦੇ ਦਿੱਤਾ ਜਵਾਬ। ਕਹਿੰਦੇ ਗੁਰੂ ਬੋਹਿਥ ਵਿੱਚ ਕਿਹੜਾ ਬਹਿ ਸਕਦਾ ਹੈ? ਜੋ ਸਤਿਗੁਰੂ ਦੇ ਭਾਣੇ ਵਿੱਚ ਚੱਲੇ, ਜੋ ਗੁਰੂ ਦੀ ਮਰਜ਼ੀ ਵਿੱਚ ਚੱਲੇ, ਉਹਨੂੰ ਗੁਰੂ ਆਪਣੇ ਬੇੜੇ ਵਿੱਚ ਬਿਠਾ ਲੈਂਦਾ ਹੈ। ਗੁਰੂ ਉਹਨੂੰ ਨਾਮ ਦੇ ਬੇੜੇ ਵਿੱਚ ਬਿਠਾ ਲੈਂਦਾ ਹੈ, ਉਹਦੇ ਜੀਵਨ ਦਾ ਬੇੜਾ ਪਾਰ ਕਰ ਦਿੰਦਾ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਇਸ ਸ਼ਬਦ ਦੇ ਆਖਰੀ ਬੰਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਧੰਨ ਧੰਨ ਵਡ ਭਾਗੀ ਨਾਨਕਾ, ਜਿਨ੍ਹਾਂ ਸਤਿਗੁਰ ਲਏ ਮਿਲਾਏ। ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ ਭਾਈ ਧੰਨਤਾ ਦੇ ਯੋਗ ਹੈ ਵੱਡਿਆਂ ਭਾਗਾਂ ਵਾਲੇ ਉਹ ਧੰਨ ਨੇ ਉਹ ਲੋਕ ਜਿਨ੍ਹਾਂ ਨੂੰ ਸਤਿਗੁਰੂ ਆਪਣੇ ਨਾਲ ਆਪ ਮਿਲਾ ਲੈਂਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ। ਮੇਰੇ ਗੋਬਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ, ਅੰਤਰ ਪਿਆਸ ਹਰ ਨਾਮ ਕੀ ਗੁਰ ਤੁਸ ਮਿਲਾਵੈ ਸੋਏ। ਭਾਈ ਜਿਹਦੇ ਅੰਦਰ ਅੰਦਰ ਨਾਮ ਦੀ ਪਿਆਸ ਲੱਗੀ ਨਾ, ਤੇ ਸਤਿਗੁਰੂ ਉਹਨਾਂ ਦੀ ਪਿਆਸ ਬੁਝਾ ਦਿੰਦਾ ਹੈ। ਇਸ ਲਈ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ, ਇਸ ਪਾਵਨ ਬਾਣੀ ਨੂੰ ਸਾਡੇ ਹਿਰਦੇ ਵਿੱਚ ਵਸਾਣ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।